ਤੇ ਹੁਣ ਛੇ ਮਾਰਚ ਨੂੰ ਮੁੜ ਤੋਂ SIT ਵੱਲੋਂ Summon ਜਾਰੀ ਕਰ ਦਿੱਤੇ ਗਏ ਨੇ ਪੁੱਛਗਿੱਛ ਵਾਸਤੇ। ਬਰਾੜ।
ਡੀਆਈਜੀ ਪਟਿਆਲਾ ਰੇਂਜ Harcharan Singh Bhullar ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ ਬਣੀ ਹੈ। ਪਰਸੋਂ ਨੂੰ ਛੇ ਤਰੀਕ ਨੂੰ ਗਿਆਰਾਂ ਵਜੇ ਪੁਲਿਸ ਲਾਈਨ ਪਟਿਆਲੇ ਦੇ ਵਿੱਚ ਸੱਦਿਆ ਹੈ। ਮਜੀਠੀਆ ਸਾਹਿਬ ਦੇ ਪਿੱਛੇ ਆਗੂ ਤੇ ਵਰਕਰ ਵੀ ਬਹੁਤ ਆਉਂਦੇ ਆ।
ਅਕਾਲੀ ਦਲ ਦੇ ਸੀਨੀਅਰ ਆਗੂ ਨੇ ਬਿਕਰਮਜੀਤ ਸਿੰਘ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਲਗਾਤਾਰ ਉਹ SIT ਮੂਹਰੇ ਪੇਸ਼ ਹੁੰਦੇ ਨੇ ਤੇ ਹੁਣ ਛੇ ਮਾਰਚ ਨੂੰ ਮੁੜ ਤੋਂ SIT ਵੱਲੋਂ Summon ਜਾਰੀ ਕਰ ਦਿੱਤੇ ਗਏ ਨੇ ਪੁੱਛਗਿੱਛ ਵਾਸਤੇ। ਬਰਾਟਲ ਸਾਹਿਬ।
ਡੀਆਈਜੀ ਪਟਿਆਲਾ ਰੇਂਜ Harcharan Singh Bhullar ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ ਬਣੀ ਹੈ, ਜਿਹਦੇ ਵਿੱਚ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ, ਪਟਿਆਲੇ ਦੇ ਐਸਪੀ ਡੀ ਯੋਗੇਸ਼ ਸ਼ਰਮਾ, ਪਟਿਆਲਾ ਦੇ ਡੀਐਸਪੀ ਜਸਵਿੰਦਰ ਸਿੰਘ ਟਵਾਣਾ ਤੇ ਇੱਕ ਹੋਰ ਡੀਐਸਪੀ ਨਰਿੰਦਰ ਸਿੰਘ ਇਹਦੇ ਮੈਂਬਰ ਨੇ। ਪਹਿਲਾਂ ਵੀ ਇੱਕ ਤੋਂ ਵੱਧ ਵਾਰ ਮਜੀਠੀਆ ਸਾਹਿਬ ਇਸ ਵਿਸ਼ੇਸ਼ ਜਾਂਚ ਟੀਮ ਦੇ ਸਾਹਮਣੇ ਪੇਸ਼ ਹੋਏ ਨੇ ਤੇ ਹੁਣ ਫੇਰ ਪਰਸੋਂ ਨੂੰ ਛੇ ਤਰੀਕ ਨੂੰ ਗਿਆਰਾਂ ਵਜੇ ਪੁਲਿਸ ਲਾਈਨ ਪਟਿਆਲੇ ਦੇ ਵਿੱਚ ਸੱਦਿਆ ਹੈ, ਜਿੱਥੇ ਉਹਨਾਂ ਨੂੰ ਬੁਲਾਇਆ ਜਾਵੇਗਾ। ਮੈਂ ਗੱਲ ਕਹਾਂ, ਮਜੀਠੀਆ ਸਾਹਿਬ ਦੇ ਪਿੱਛੇ ਆਗੂ ਤੇ ਵਰਕਰ ਵੀ ਬਹੁਤ ਆਉਂਦੇ ਆ। ਪੁਲਿਸ ਮਹਿਕਮੇ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਕੋਈ ਜਗ੍ਹਾ ਇਹੋ ਜਿਹੀ ਚੁਣ ਲਓ ਜਿਹੜੀ ਪਟਿਆਲੇ ਤੋਂ ਬਾਹਰ ਹੋਵੇ। ਤੁਸੀਂ ਪੰਜ ਬੰਦਿਆਂ ਨੇ ਜਾਣਾ ਹੈ ਤੇ ਜਦੋਂ ਤੁਸੀਂ ਇੱਥੇ ਸੱਦ ਲੈਂਦੇ ਹੋ ਤਾਂ ਉੱਥੇ ਇੰਨਾ ਇਕੱਠ-ਵੱਠ ਹੋ ਜਾਂਦਾ ਹੈ, ਜਿਨ੍ਹਾਂ ਲੋਕਾਂ ਨੇ ਡੀਸੀ ਦਫ਼ਤਰ ਜਾਣਾ ਹੈ, ਜ਼ਿਲ੍ਹਾ ਪ੍ਰਸ਼ਾਸਨ ਕੋਲ, ਤੇ ਇਹ ਸੜਕਾਂ ਕਈ ਪਾਸੇ ਨੂੰ ਜਾਂਦੀਆਂ ਨੇ ਤੇ ਉੱਥੇ ਇੰਨਾ ਕਸ਼ਟ ਹੋ ਜਾਂਦਾ ਹੈ, ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ। ਚੰਗਾ ਹੋਵੇ ਕਿ ਜੇ ਤੁਸੀਂ ਇਹਨੂੰ ਤਬਦੀਲ ਕਰਕੇ ਕਿਤੇ ਹੋਰ ਬਣਾ ਲਓ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।